ਬਚਿਆ। ਤੇ ਉਹ ਜਿੱਥੇ ਪਾਰਲੇ ਪਾਸੇ ਪਾਣੀ 'ਚ ਦਰਖਤ ਪਏ ਆ, ਇੱਥੋਂ ਢਾਉਣ ਲੱਗਿਆ ਆਪਣੀ ਜ਼ਮੀਨ। ਆ ਵਿਚਾਲੇ ਜਿੰਨਾ ਪਾਣੀ ਆ, ਆਪਣੇ ਵਾਲੀ ਸੀ ਇਹ ਸਾਰਾ।
ਇਹ ਪਿਛਲੀ ਵਾਰੀ ਕਿਹੜਾ ਆ ਗਏ ਸੀ, ਇੱਥੋਂ ਦਰਖਤ ਦਰੁਖਤ ਚੱਕੇ ਸੀ, ਆਹ ਸਾਰੀ ਜ਼ਮੀਨ ਸੀ ਇੱਥੇ।
ਹਾਂਜੀ। ਇਹ ਆਪਾਂ ਤਾਂ ਉਹ ਤੱਕ ਚਲੇ ਗਏ ਸੀ।
ਅਸੀਂ ਆ ਕੇ ਗਏ ਆਂ, ਆਹ ਸਾਰੀ ਉਹ ਖਾ ਗਿਆ ਉਹ।
ਆਹ ਜਿਹੜੇ ਸਫੈਦੇ ਖੜੇ ਆ ਜੀ ਸਾਹਮਣੇ, ਇਹ ਜੰਗਲ ਵਾਲਿਆਂ ਦੇ ਲਾਏ ਸੀ, ਇਹਦੇ ਨਾਲ ਇਹਨਾਂ ਦੀ ਕੋਠੀ ਸੀ। ਤੇ ਕੁਛ 23 ਚ ਢਾਹ ਤਾ ਇਹਨੇ, ਤੇ ਬਾਕੀ ਰਹਿੰਦਾ ਖੰਦਾ ਆਹ ਚੱਕ ਤਾ ਸਾਰਾ।
ਕੁਛ ਇੱਥੇ ਕੁ ਵੀ ਸੀ ਸਫੈਦੇ ਜਿਹੇ ਬਹੁਤ।
ਆਹ ਦੇਖੋ, ਆਹ ਜੰਗਲ ਸਾਰਾ ਹੀ ਸੀ, ਆਹ ਗਾਂਹ ਤੱਕ ਵਿੱਚ।
ਆਹ ਸਾਰੀ ਵੱਢੀ ਹੈ।
ਅੱਧ ਤੋਂ ਜ਼ਿਆਦਾ ਦਰਿਆ ਸੀ।
ਥੋੜਾ ਪਿੱਛੇ।
ਪਿੱਛੇ ਰਹਿ,
ਪਿੱਛੇ। ਇੱਥੇ ਨਹੀਂ ਖਤਰਾ ਹੈਗਾ, ਉੱਧਰ ਧਰਤੀ ਦੇ ਪੈਰ ਗਾਂਹ।
ਪਾਣੀ ਨਿਕਲਦਾ ਜੀ ਮੋਟਰ ਦਾ। ਪਤਾ ਨਹੀਂ ਹੇਠਾਂ। ਉਹ ਮੋਟਰ ਚੱਲਦੀ ਆ ਉਹ।
ਇੱਥੇ ਪੈਰ ਹੈਗੇ ਗਾਂਹ।
ਤੇ ਅੰਡਰਗਰਾਉਂਡ ਪਾਈਪ ਆ ਜੀ।
ਖਤਰਾ ਥੋੜ੍ਹਾ ਉਹ।
ਆਹ ਜਿਹੜਾ ਹੁਣ ਜਿਵੇਂ ਆਹ ਪਾਣੀ ਆ ਘੁੰਮਦਾ ਜਾਂਦਾ, ਇਹ ਇਹੀ ਨੁਕਸਾਨ ਕਰਦਾ ਜ਼ਿਆਦਾ।
ਇਹੀ ਨੁਕਸਾਨ ਕਰਦਾ ਜੀ। ਪਹਿਲਾਂ ਲਾਏ ਥੱਲੇ ਵਗਦੇ ਪਾਣੀ 'ਚ।
ਇੱਧਰੋਂ ਇੱਕ ਖਿੱਚ ਲਾ, ਰਣਜੀਤ ਹੋਣੀ ਜਾਣਕਾਰੀ ਦਿੰਦੇ ਨੇ ਤੁਹਾਨੂੰ।
25 ਦੀ ਫੁੱਟ।
ਹਾਂਜੀ। ਜਦੋਂ ਇੱਥੇ ਆਉਂਦਾ ਪਾਣੀ, ਫਿਰ ਤੁਹਾਡੇ ਸਾਹਮਣੇ 10 ਫੁੱਟ ਉਹਨਾਂ ਦੀ ਸਾਰੀ ਮਾਲਕੀ ਆ ਜੀ। 40-50 ਫੁੱਟ ਹੋ ਜਾਂਦਾ ਜੀ।
ਕਿੰਨੀ ਜੰਗਲਾਤ ਮਹਿਕਮੇ ਦੀ ਪਰੇ ਰਹਿ ਗਈ ਜੀ। ਉਹ ਤੋਂ ਬਾਅਦ ਸਾਰੀ। ਹੁਣ ਜਦੋਂ ਪੂਰਾ ਪਾਣੀ ਚੱਲਿਆ, ਉਦੋਂ ਇੱਥੇ ਆ ਗਏ ਸੀ?
ਇੱਥੇ ਸੀਗਾ ਜੀ, ਇੰਨਾ ਸੀ।
ਇਸ ਜਗ੍ਹਾ ਤੇ। ਹਾਂਜੀ, ਹਾਂਜੀ। ਆ ਯਾਨੀ ਸਾਰਾ ਡੁੱਬ ਗਿਆ ਸੀ ਉਹ।
ਸਾਰਾ ਝੋਨੇ ਡੁੱਬੇ।
ਜਿੱਧਰ ਨੂੰ ਰੇਤਾ ਆ।
10 ਸਾਲ ਚੱਲ ਜਾਵੇ, 15 ਸਾਲ ਚੱਲ ਜਾਵੇ,
ਇੱਧਰ ਨੂੰ ਚੱਲਦਾ ਤਾਂ ਜਿੰਨਾ ਚਿਰ ਚੱਲੀ ਜਾਂਦਾ, ਓਨਾ ਚਿਰ
ਓਨੇ ਚਿਰ ਕੋਈ
ਹਾਂ, ਇਹਨੇ ਹੀ ਭਰਨੀ ਆ ਜ਼ਮੀਨ, ਜਦੋਂ ਫੇਰ ਕਿਤੇ ਪਾਸੋਂ ਸਿੱਟੀ, ਇੱਥੇ ਭਰ ਦੇਣਾ ਫਿਰ, ਜਿਵੇਂ ਉਹ ਭਰਤਾ। ਹੁਣ 2023 ਚ ਉਹ ਸਾਰਾ ਪਾਣੀ ਚੱਲਦਾ ਸੀ, ਇੱਧਰੋਂ ਵੱਢ ਵੱਢ ਕੇ ਉਹਨੂੰ ਉੱਚਾ ਕਰਤਾ।
ਇੱਧਰ ਆਹ ਚੀਜ਼ ਵੱਢੂਗਾ, ਫੇਰ ਇਹਨਾਂ ਦਾ ਵੀ ਉੱਚਾ।
ਜਿਹੜਾ ਹੁਣ ਉਹ ਕਹਿੰਦੇ ਨੇ ਵੀ ਰੇਤਾ ਚੱਕ ਲਓ, ਵੇਚ ਲਓ, ਕੰਮ ਉਹ ਆਪਾਂ ਕਿਤੇ ਕਰ ਸਕਦੇ ਹਾਂ?
ਇੱਥੋਂ ਰੇਤਾ ਨਹੀਂ ਚੱਕ ਹੋਣਾ ਪਰ।
ਇਹਦਾ ਜ਼ਿਆਦਾ ਪਾਣੀ ਘਟੂਗਾ, ਫੇਰ ਪਤਾ ਲੱਗੂਗਾ।
ਪ੍ਰਧਾਨ ਜੀ। ਸਤਿਕਾਰਯੋਗ ਸਾਥੀਓ, ਮੈਂ ਕਾਮਰੇਡ ਸੰਤੋਖ ਸਿੰਘ ਬਿਲਗਾ, ਡਿਸਟ੍ਰਿਕਟ ਜਲੰਧਰ, ਜ਼ਿਲ੍ਹਾ ਸਕੱਤਰ। ਅੱਜ ਅਸੀਂ ਆਏ ਸੀਗੇ ਪਿੰਡ ਕੋਟ ਉਮਰਾ। ਆ ਸਾਡੀ ਸਾਰੀ ਟੀਮ, ਡਾਕਟਰ ਸਰਬਜੀਤ ਗਿੱਲ, ਲਖਵੀਰ ਸਿੰਘ ਖੋਖੇਵਾਲ, ਬਲਜਿੰਦਰ ਸਿੰਘ ਬਿਲਗਾ, ਅਸੀਂ ਰਘਵੀਰ ਸਿੰਘ ਬੈਣੀਵਾਲ ਹੋਣੀ, ਹਰਨੇਕ ਗੁੱਜਰਵਾਲ, ਬਾਕੀ ਸਾਰੇ ਪਿੰਡ ਵਾਲੇ ਸਾਥੀ ਖੜ੍ਹੇ ਆ। ਅਸੀਂ ਦਰਿਆ ਤੇ ਮੌਕਾ ਦੇਖਣ ਆਏ ਸੀ ਵੀ ਕੀ ਲੋਕਾਂ ਦੀ ਹਾਲਾਤ ਆ, ਕਿਉਂਕਿ ਸਾਨੂੰ ਕੁਛ ਸਾਡੇ ਵਿਦੇਸ਼ ਬੈਠੇ ਭਰਾਵਾਂ ਨੇ ਹੜ੍ਹ ਪੀੜਤਾਂ ਦੇ ਲਈ ਕੁਛ ਸਾਨੂੰ ਮਦਦ ਭੇਜੀ ਸੀ ਵੀ ਜਿੱਥੇ ਤੁਸੀਂ ਲੋੜਵੰਦ ਹੈਗੇ ਲੋਕ, ਉੱਥੇ ਜਾ ਕੇ ਮਾੜੀ ਮੋਟੀ ਲੋਕਾਂ ਦੀ ਤੁਸੀਂ ਬਾਂਹ ਫੜੋ। ਅਸੀਂ ਜਿੰਨੇ ਕੁ ਜੋਗੇ ਵੀ ਸੀਗੇ, ਅੱਜ ਕੋਟ ਉਮਰਾ ਸਾਨੂੰ ਪਤਾ ਲੱਗਾ ਸੀ। ਅੱਗੇ ਇੱਕ ਦਿਨ ਅਸੀਂ ਮੁਕੇਰੀਆਂ ਵੀ ਗਏ, ਉੱਥੇ ਹੜ੍ਹ ਮਾਰੇ ਜਿਹੜੇ ਲੋਕ ਆ ਉਹਨਾਂ ਦੀਆਂ ਹਾਲਤਾਂ ਵੀ ਦੇਖੀਆਂ ਤੇ ਜੋ ਸਾਡੇ ਕੋਲ ਤਿਲ ਫੁੱਲ ਸਰਿਆ ਅਸੀਂ ਉੱਥੇ ਵੀ ਦੇ ਕੇ ਆਂਦਾ। ਅੱਜ ਅਸੀਂ ਆਏ ਪਿੰਡ ਕੋਟ ਉਮਰਾ, ਸਾਡੇ ਨਾਲ ਇੱਥੇ ਬਲਰਾਜ ਸਿੰਘ ਕੋਟ ਉਮਰਾ ਵੀ ਸੀਗੇ। ਅੱਜ ਅਸੀਂ ਜੋ ਫੇਰ ਸਾਡੇ ਕੋਲ ਤਿਲ ਫੁੱਲ ਹੋਇਆ, ਅਸੀਂ ਜਿਹੜੇ ਲੋੜਵੰਦ ਵਿਅਕਤੀ ਆ ਜਿਹੜੇ, ਕਿਉਂਕਿ ਏਰੀਏ ਵਾਲੇ ਜਾਣਦੇ ਆ ਜ਼ਿਆਦਾ ਨੁਕਸਾਨ ਕਿਹਨਾਂ ਦਾ ਹੋਇਆ ਕਿੱਦਾਂ, ਅਸੀਂ ਫੇਰ ਵੀ ਜੋ ਕੁਛ ਸਾਡੇ ਕੋਲ ਸਰਿਆ, ਅੱਜ ਅਸੀਂ ਇੱਥੇ ਫੇਰ ਆਏ ਆ।
ਨਾਲੇ ਦਰਿਆ ਦੀ ਹਾਲਤ ਦੇਖਣ ਆਏ ਆ। ਆਹ ਜੋ ਦਿਸ ਰਿਹਾ, ਜਿੰਨੀ ਹਾਲਾਤ ਮਾੜੀ ਆ, ਲੋਕਾਂ ਦੀਆਂ ਜ਼ਮੀਨਾਂ ਹਜ਼ਾਰਾਂ ਏਕੜ ਦਰਿਆ ਰੋੜ੍ਹ ਕੇ ਲੈ ਗਿਆ। ਜੇ ਪੰਜਾਬ ਦੀ ਤੇ ਸੈਂਟਰ ਦੀ ਸਰਕਾਰ ਨੇ ਬਾਂਹ ਨਾ ਫੜੀ, ਇਹ ਲੋਕ ਛੇਤੀ ਤਾਬੇ ਨਹੀਂ ਆਉਣੇ ਜੋ ਇਹਨਾਂ ਦੀ ਹਾਲਤ ਆ। ਸੋ ਮੈਂ ਦੁਬਾਰਾ ਇਹਨਾਂ ਲੋਕਾਂ ਨੂੰ ਫੇਰ ਭਰੋਸਾ ਅਸੀਂ ਦਵਾਉਂਦੇ ਹਾਂ ਆਪਣੇ ਵਫਦ ਵੱਲੋਂ, ਜ਼ਿਲ੍ਹੇ ਵੱਲੋਂ, ਕੱਲ੍ਹ ਨੂੰ ਫੇਰ ਵੀ ਜੇ ਸਾਨੂੰ ਕਿਤੇ ਵਿਦੇਸ਼ੀ ਸਹਾਇਤਾ ਆਈ, ਕਿਉਂਕਿ ਦਿੱਲੀ ਮੋਰਚੇ ਦੇ ਵਿੱਚ ਵੀ, ਹੋਰ ਵੀ ਜਦੋਂ ਵੀ ਬਿਪਤਾ ਪੈਂਦੀ ਆ, NRI ਭਰਾ ਸਾਡਾ ਬੜਾ ਯੋਗਦਾਨ ਦਿੰਦੇ ਆ। ਤੇ ਜਿਨ੍ਹਾਂ ਸਾਥੀਆਂ ਨੇ ਸਾਡੇ ਤੇ ਦਿੱਤੀ ਆ ਸਹਾਇਤਾ ਮਾਈਕ, ਅਸੀਂ ਉਹਨਾਂ ਨੂੰ ਪੂਰਾ ਭਰੋਸਾ ਦਵਾਉਂਦੇ ਹਾਂ ਵੀ ਲਗਭਗ ਅਸੀਂ ਉਹਨਾਂ ਲੋਕਾਂ ਦੇ ਪਹੁੰਚਾਈ ਆ ਜਿਹੜੇ ਵਾਕਈ ਲੋੜਵੰਦ ਸੀ। ਤੇ ਜੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਸਾਨੂੰ ਬਾਹਰੋਂ ਕੋਈ ਹੋਰ ਸਹਾਇਤਾ ਆਉਂਦੀ ਆ, ਤਾਂ ਅਸੀਂ ਇਦਾਂ ਹੀ ਲੋੜਵੰਦ ਲੋਕਾਂ ਕੋਲ ਫੇਰ ਪਹੁੰਚਾਂਗੇ। ਧੰਨਵਾਦ ਜੀ।